ਅੱਜ ਇੱਕ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਅਕਸਰ ਇਸ ਤਰੀਕੇ ਦੀਆਂ ਤਸਵੀਰਾਂ ਤੁਸੀਂ ਕਿਤੇ ਢਾਬੇ ਤੇ ਰੁਕੋਗੇ ਤਾਂ ਤੁਹਾਨੂੰ ਇੱਕ ਮਾਡਲ ਬਣਾਏ ਹੋਏ ਜ਼ਰੂਰ ਢਾਬਿਆਂ ਤੇ ਦਿਖਦੇ ਆ, ਜੋ ਕਿ ਜਿਨ੍ਹਾਂ ਵਾਸਤੇ ਅਸੀਂ ਬਹੁਤ ਸਾਰਾ ਜਿਹੜਾ ਪਰਚੀਆਂ ਵੀ ਕਟਾਉਣੀਆਂ ਪੈਂਦੀਆਂ ਨੇ, ਮਹਿੰਗਾ ਖਾਣਾ ਵੀ ਖਾਣਾ ਪੈਂਦਾ, ਕਿਉਂਕਿ ਰੈਸਟੋਰੈਂਟ ਦੇ ਬਾਹਰ ਜ਼ਿਆਦਾਤਰ ਇਹ ਇਸ ਤਰੀਕੇ ਦੇ ਟਰੱਕ ਦੀ ਜਿਹੜੀ ਫੋਟੋ ਬਣੀ ਹੋਈ ਨਜ਼ਰ ਆਉਂਦੀ ਹੈਗੀ ਆ। ਪਰ ਅੱਜ ਜਿਹੜੀ ਇਹ ਤਸਵੀਰ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ, ਇਹ ਜਿਹੜੀ ਹੈਗੀ ਆ ਇਹ ਕੋਈ ਮਾਡਲ ਨਹੀਂ ਹੈਗਾ, ਇਹ ਓਰੀਜਨਲ ਗੱਡੀ ਆ ਉੱਨੀ ਸੌ ਅਠਾਹਠ ਦੀ। ਉਹ ਗੱਡੀ ਜਿਹੜੀ ਸੜਕਾਂ 'ਤੇ ਜਦੋਂ ਦੌੜਦੀ ਸੀ ਤੇ ਲੋਕਾਂ ਵਾਸਤੇ ਖਿੱਚ ਦਾ ਕੇਂਦਰ ਬਣਦੀ ਸੀਗੀ। ਹਿਮਾਚਲ ਦੀ ਗੱਲ ਕਰੀਏ ਤਾਂ ਹਿਮਾਚਲ ਦੇ ਵਿੱਚ ਸਭ ਤੋਂ ਪਹਿਲੇ ਨੰਬਰ 'ਤੇ ਗੱਡੀਆਂ ਇਹ ਦੌੜਦੀਆਂ ਸਨ। ਗੱਡੀ ਜਿਸ ਵੀ ਮਾਲਕ ਦੀ ਗੱਡੀ ਹੈਗੀ ਆ, ਹਾਲਾਂਕਿ ਉਹ ਵਿਦੇਸ਼ ਵਸਦੇ ਨੇ, ਉਹਨਾਂ ਨੇ ਕਿੰਨੀ ਸ਼ਿੰਗਾਰੀ ਹੋਈ ਗੱਡੀ ਇਹ ਤੁਹਾਨੂੰ ਦਿਖਾ ਦਿੰਦਾ ਮੈਂ। ਪਹਿਲਾਂ ਤੁਸੀਂ ਦੇਖੋ ਕਿ ਗੱਡੀ ਦੀਆਂ ਤਸਵੀਰਾਂ ਦੇਖੋ ਕਿ ਰੂਹ ਖੁਸ਼ ਹੁੰਦੀ, ਗੱਡੀ ਦਾ ਰੰਗ ਐਨ ਟਾਇਰ ਔਰ ਹਰ ਇੱਕ ਚੀਜ਼ ਨਵੀਂ ਜਿਹੜੀ ਰੱਖੀ ਹੋਈ ਇਹਦੇ ਵਿੱਚ ਲੱਗਦੀ ਆ, ਕਿਉਂਕਿ ਜ਼ਿਆਦਾਤਰ ਹੁੰਦਾ ਕਿ ਇਹ ਗੱਡੀਆਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਇਹ ਅਲੋਪ ਹੋ ਚੁੱਕੀਆਂ, ਬਹੁਤ ਘੱਟ ਦੇਖਣ ਨੂੰ ਮਿਲਦੀਆਂ ਇਹ ਚੀਜ਼ਾਂ। ਤਾਂ ਇਹ ਤੁਸੀਂ ਦੇਖੋ ਕਿ ਹਰ ਇੱਕ ਚੀਜ਼ ਤੁਹਾਨੂੰ ਨਵੀਂ ਲੱਗੇਗੀ, ਕਲਰ ਲਾ ਲਓ ਜਾਂ ਹੋਰ, ਜੋ ਕਿ ਪੰਜਾਬ ਦੇ ਵਿੱਚ ਜੋ ਕਿ ਪਹਿਲਾਂ ਗੱਡੀਆਂ ਦੇ ਉੱਪਰ ਲਿਖਿਆ ਜਾਂਦਾ ਸੀ ਜੈ ਕਿਸਾਨ, ਗੁਰੂ ਰਾਖਾ, ਔਰ ਗੱਡੀ ਦਾ ਨੰਬਰ ਔਰ ਹੋਰ ਜਿਹੜੀਆਂ ਉੱਪਰ ਗੁਰਬਾਣੀ ਦੀਆਂ ਪੰਕਤੀਆਂ ਵੀ ਲਿਖੀਆਂ ਹੁੰਦੀਆਂ ਸਨ। ਤਾਂ ਬਹੁਤ ਸੋਹਣੀ ਗੱਡੀ ਹੈ। ਗੱਡੀ ਦੇ ਮਾਲਕ ਤਾਂ ਇੱਥੇ ਨਹੀਂ ਹੈਗੇ, ਉਹ ਵਿਦੇਸ਼ ਰਹਿੰਦੇ ਨੇ, ਪਰ ਦੇਖਿਆ ਜਾਵੇ ਤਾਂ ਇਹ ਗੱਡੀ ਉਸ ਸਮੇਂ ਦੀ ਬਹੁਤ ਹੀ ਲਾਜਵਾਬ ਗੱਡੀ ਸੀਗੀ। ਤੇ ਇਹ ਤਾਕੀ ਸੀਗੀ, ਇਸ ਤਰੀਕੇ ਨਾਲ ਖੁੱਲ੍ਹ ਜਾਂਦੀ ਸੀਗੀ। ਤੇ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦੇ ਅੰਦਰਲੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦਾ ਕਿ ਗੱਡੀ ਦੇ ਗੇਅਰ ਵੀ ਕਿੰਨੇ ਆ, ਸਾਰਾ ਕੁਝ ਤੁਹਾਨੂੰ ਵੇਰਵਾ ਅਸੀਂ ਦੇਵਾਂਗੇ। ਤੇ ਤੁਸੀਂ ਦੇਖੋ ਕਿ ਕਿੰਨੀ ਸੋਹਣੀ ਤੇ ਸ਼ਾਨਦਾਰ ਗੱਡੀ ਦੀ ਦਿੱਖ ਬਣੀ ਹੋਈ ਨੇ। ਉਸ ਗੱਡੀ ਦੇ ਡਰਾਈਵਰ ਵੀ ਮੇਰੇ ਨਾਲ ਮੌਜੂਦ ਹੈਗੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਅੱਜ ਕੱਲ੍ਹ ਦੀਆਂ ਗੱਡੀਆਂ ਜਿਸ ਤਰੀਕੇ ਨਾਲ ਆਉਂਦੀਆਂ, ਪਰ ਉਹਨਾਂ ਨੂੰ ਵੀ ਇਹ ਗੱਡੀ ਮਾਤ ਪਾਉਂਦੀ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ, ਇਹ ਗੱਡੀ ਕਿਹੜਾ ਮਾਡਲ ਹੈ ਜੀ?
ਅਠਾਹਠ ਜੀ।
ਅੱਛਾ, ਤੇ ਕੀ ਇਹ ਇਹ ਗੱਡੀ ਜਿਹੜੀ ਹੈਗੀ ਤੁਸੀਂ ਕਦੋਂ ਤੋਂ ਇਹ ਚਲਾ ਰਹੇ ਆ?
ਮੈਨੂੰ ਦਸ ਸਾਲ ਹੋ ਚਲਾਉਂਦਾ।
ਹੂੰ। ਤੇ ਇਹ ਜਿੱਦਾਂ ਗੱਡੀ ਦੇ ਅਸੀਂ ਤਸਵੀਰਾਂ ਵੀ ਦੇਖੀਆਂ, ਗੱਡੀ ਅੱਜ ਵੀ ਐਨ ਸੋਹਣੀ ਉੱਦਾਂ ਹੀ ਆ।
ਹਾਂਜੀ
ਕਿਤੇ ਨਾ ਕਿਤੇ ਇਹ ਜਦੋਂ ਆਪਾਂ ਦੇਖਿਆ ਜਾਵੇ ਤਾਂ ਢਾਬਿਆਂ ਦੇ ਬਾਹਰ ਇਸ ਤਰ੍ਹਾਂ ਦੇ ਮਾਡਲ ਬਣੇ ਹੁੰਦੇ ਆ, ਲੋਕੀ ਮਹਿੰਗੀਆਂ ਮਹਿੰਗੀਆਂ ਟਿਕਟਾਂ ਦੇ ਕੇ, ਮਹਿੰਗਾ ਖਾਣਾ ਖਾ ਕੇ ਇੱਦਾਂ ਦੀਆਂ ਜਿਹੜੇ ਮਾਡਲਾਂ ਦੇ ਨਾਲ ਫੋਟੋਆਂ ਖਿਚਾਉਂਦੇ ਆ, ਪਰ ਇਹ ਓਰੀਜਨਲ ਗੱਡੀ ਆ, ਬੜੀ ਸਾਂਭੀ ਹੋਈ ਆ ਮਾਲਕਾਂ ਨੇ।
ਹਾਂਜੀ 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 ਸ਼ੁਰੂ ਤੋਂ ਜੀ ਸਾਂਭੀ ਆ।
ਹੂੰ
ਇਹਨੂੰ ਹਰ ਸਾਲ ਬਾਅਦ ਰੰਗ ਹੁੰਦਾ, ਜਦੋਂ ਹਰ ਇੱਕ ਸਾਲ ਹੋ ਜਾਂਦਾ ਨਾ ਪੂਰਾ, ਦੀਵਾਲੀ ਤੋਂ ਬਾਅਦ ਫਿਰ ਰੰਗ ਹੁੰਦਾ ਹੀ ਹੁੰਦਾ ਇਹਨੂੰ।
ਹੂੰ ਹੂੰ ਅੱਛਾ, ਤੇ ਇਹਦਾ ਜਿਹੜਾ ਸਾਨੂੰ ਦੱਸਿਓ ਕਿ ਇਹ ਜਿਵੇਂ ਪਹਿਲਾਂ ਦੋ ਹਜ਼ਾਰ ਉੱਨੀ ਸੌ ਅਠਾਹਠ ਦੇ ਵਿੱਚ ਗੱਡੀਆਂ ਕੰਮ ਕਰਦੀਆਂ ਸੀ, ਬੜੀਆਂ ਹੈਵੀ weight ਲੈ ਕੇ ਇੱਕ ਦੂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੱਕ ਜਾਂਦੀਆਂ ਸਨ, ਇਹ ਗੱਡੀ ਅੱਜ ਵੀ ਉੱਦਾਂ ਹੀ ਵਰਕ ਕਰਦੀ ਹੈ?
ਹਾਂਜੀ ਹਾਂਜੀ, ਉੱਦਾਂ ਹੀ ਕਰਦੀ ਹੈ ਜੀ, ਜਿੱਦਾਂ ਪਹਿਲੇ ਕਰਦੀ ਉੱਦਾਂ ਹੀ ਕਰਦੀ ਹੈ।
ਹੂੰ।
ਹਾਂਜੀ,
ਕੋਈ ਜਿੱਦਾਂ ਨਵੀਆਂ ਗੱਡੀਆਂ ਅੱਜ ਕੱਲ੍ਹ ਪਾਵਰ ਸਟੀਅਰਿੰਗ ਵਾਲੀਆਂ ਆ ਗਈਆਂ ਹੈਗੀਆਂ, ਤਾਂ ਕੀ ਉਹਦੇ ਵਿੱਚ ਕੁਛ ਅੰਤਰ ਹੈਗਾ ਖਾਸ ਇਹਦੇ ਵਿੱਚ?
ਇਹਦਾ ਇਹ ਆ ਵੀ ਇਹ ਕੰਟਰੋਲ ਹੋ ਜਾਂਦੀ ਆ, ਜਿਹੜੀ ਉਹ ਗੱਡੀ ਕੰਟਰੋਲ ਨਹੀਂ ਹੁੰਦੀ।
ਹੂੰ। ਇੱਧਰ ਦੇਖੋ। ਹਾਂਜੀ।
ਉਹ ਕੰਟਰੋਲ ਨਹੀਂ ਹੁੰਦੀ ਗੱਡੀ, ਇਹ ਸੰਭਲ ਜਾਂਦੀ ਗੱਡੀ।
ਠੀਕ ਹੈ। ਹੂੰ
ਕੋਈ ਵੀ ਗੱਲਬਾਤ, ਟਾਇਰ ਪਾੜ ਕੇ ਜੇ ਗੱਲਬਾਤ ਹੋ ਜਾਏ, ਇਹ ਗੱਡੀ ਸਮਝ, ਉਹ ਗੱਡੀ ਸਮਝਦੀ ਨਹੀਂ।
ਠੀਕ ਹੈ। ਤੇ ਇਹਦੇ ਗੇਅਰ ਕਿੰਨੇ ਅੰਕਲ ਜੀ ਹੈਗੇ, ਜਿਹੜਾ ਸਾਨੂੰ ਸਾਰਾ ਦੱਸਿਓ ਵੀ ਇਹਦੇ ਗੇਅਰ ਕਿੰਨੇ ਆ, ਜਿੱਦਾਂ ਅੱਜ ਕੱਲ੍ਹ ਗੱਡੀਆਂ ਦੇ ਕਿੰਨੇ ਗੇਅਰ ਆਉਂਦੇ ਆ, ਜਿੱਦਾਂ ਟਰੱਕ ਹੈਗੇ ਕਿੰਨੇ?
ਇਹਦੇ ਛੇ ਗੇਅਰ ਆ ਜੀ, ਪੰਜ ਮੋਰ ਨੂੰ, ਇੱਕ ਪਿੱਛੇ ਨੂੰ।
ਛੇ ਗੇਅਰ। ਠੀਕ ਹੈ। ਇਹਦਾ ਇੰਜਨ ਦਾ ਵੀ ਸਾਨੂੰ ਦਿਖਾਓ ਮਾੜਾ, ਕਿਸ ਤਰੀਕੇ ਦਾ ਇੰਜਨ ਸੀਗਾ ਤੇ ਜਿਹੜਾ ਹੈਗਾ ਇਹ ਤੁਸੀਂ ਦੇਖ ਸਕਦੇ ਹੋ ਕਿ ਇੰਜਨ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਆ ਕਿ ਇੰਜਨ ਜਿਹੜੇ ਹੈਗੇ ਗੱਡੀ ਦਾ ਉਸ ਸਮੇਂ ਕਿੱਦਾਂ ਦਾ ਹੁੰਦਾ ਸੀਗਾ।
ਇੰਜਣ ਆਹ ਦੇਖੋ ਜੀ,
ਔਰ ਖਾਸ ਕਰਕੇ ਇਹ ਤੁਸੀਂ ਦੇਖੋ ਕਿ ਇਹ ਕਿੰਨ ਇਹ ਕਿੰਨੀ ਹੋਰਸ ਪਾਵਰ ਦਾ ਇੰਜਨ ਹੁੰਦਾ ਸਰ ਇਹ?
ਛੇ ਸਿਲੰਡਰ ਆ ਜੀ।
ਛੇ ਸਿਲੰਡਰ। ਤੇ ਅੱਜ ਕੱਲ੍ਹ ਜਿਹੜੀਆਂ ਗੱਡੀਆਂ ਉਹਨਾਂ ਵਿੱਚ ਕਿੰਨੇ ਆਉਂਦੇ ਆ?
ਉਹਨਾਂ 'ਚ ਵੀ ਛੇ ਆਉਂਦੇ ਆ, ਕਈ ਚੌਵੀ ਬਾਲਾਂ ਵਾਲੀ ਆਉਂਦੀ, ਕੋਈ ਬਾਰਾਂ ਬਾਲਾਂ ਵਾਲੀ ਆਉਂਦੀ ਆ, ਤੇ ਇੱਦਾਂ ਚੱਲਣ ਡਿਆ ਕੰਮ।
ਹਾਂ ਹਾਂ।
ਹਾਂਜੀ, ਇਹ ਪੰਦਰਾਂ ਟਨ ਚੱਕ ਜਾਂਦੀ ਆ ਜੀ।
ਇਹ ਕਿੰਨਾ ਭਾਰ ਖਿੱਚ ਲੈਂਦੀ ਸਾਰਾ ਇਹ? ਤੇ ਅੱਜ ਕੱਲ੍ਹ ਜਿਹੜੀਆਂ ਗੱਡੀਆਂ ਉਹ ਕਿੰਨੇ ਕੁ ਦਾ ਹੁੰਦਾ ਹੈ ਉਹਨਾਂ ਦੇ ਕਿ?
ਉਹ ਤਾਂ ਹੈਵੀ ਗੱਡੀਆਂ ਆ ਗਈਆਂ, ਵੀਹ ਟਨ ਪਾਉਂਦੀਆਂ, ਕੋਈ ਪੱਚੀ ਟਨ ਪਾਉਂਦੀ ਆ ਬਾਰਾਂ ਟੈਰੀ।
ਹੂੰ
ਜਿਹੜੀ ਦਸ ਟੈਰੀ ਆ ਉਹ ਵੀਹ ਟਨ ਪਾਉਂਦੀ ਆ। ਪਾਸਿੰਗ ਦੇ ਹਿਸਾਬ ਨਾਲ ਚੱਲਦੀ ਆ।
ਠੀਕ ਹੈ। ਤੇ ਕੋਈ ਦਿੱਕਤ ਤਾਂ ਨਹੀਂ ਆਉਂਦੀ ਕਿ ਜਿੱਦਾਂ ਅੱਜ ਕੱਲ੍ਹ ਪਾਵਰ ਸਟੀਅਰਿੰਗ ਗੱਡੀਆਂ ਆ ਗਈਆਂ, ਕਿ ਮਾਲਕਾਂ ਨੂੰ ਕਦੀ ਕਿਹਾ ਹੋਵੇ ਜੀ ਸਾਨੂੰ ਗੱਡੀ ਦੂਜੀ ਲੈ ਕੇ ਦਿਓ, ਅਸੀਂ ਨਹੀਂ ਰੱਖਣੀ?
ਨਾ ਨਾ, ਸਾਨੂੰ ਕੋਈ ਦਿੱਕਤ ਹੀ ਨਹੀਂ ਹੈਗੀ, ਚਲਾਉਣ ਨੂੰ ਬਹੁਤ ਵਧੀਆ ਲੱਗਦੀ ਆ।
ਠੀਕ ਹੈ।
ਹਾਂਜੀ,
ਕਦੀ ਮੰਗ ਨਹੀਂ ਕੀਤੀ ਤੁਸੀਂ ਵੀ?
ਨਾ ਨਾ, ਕੀ ਮੰਗ ਕਰਨ ਦੀ ਲੋੜ ਪਈ ਆ।
ਠੀਕ ਹੈ, ਮਤਲਬ ਗੱਡੀਆਂ ਵਧੀਆ।
ਉਹ ਗੱਡੀਆਂ ਬਹੁਤ ਵਧੀਆ ਸਭ, ਮੈਨੂੰ ਤਾਂ ਚਲਾਉਣ ਨੂੰ ਇਹ ਵਧੀਆ ਲੱਗਦੀ ਆ।
ਠੀਕ ਹੈ। ਇਹ ਇਸ ਟਾਈਮ ਗੱਡੀ ਰੋਡ ਤੇ ਚੱਲ ਰਹੀ ਹੈ, ਜਦ ਕਿ ਅੱਜ ਦੇ ਸਮੇਂ ਦੇ ਵਿੱਚ ਇਦਾਂ ਦੀਆਂ ਜਿਹੜੀਆਂ ਗੱਡੀਆਂ ਉਹ ਬਹੁਤ ਘੱਟ ਦੇਖਣ ਨੂੰ ਮਿਲਦੀਆਂ, ਕਿਉਂਕਿ ਇਹ ਉਸ ਸਮੇਂ ਦੀ ਜਿਹੜੀ ਇੱਕ ਲਾਜਵਾਬ ਗੱਡੀ ਸੀ ਔਰ ਲਗਜ਼ਰੀ ਗੱਡੀ ਸੀ। ਔਰ ਮੈਂ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਕਿ ਇਹ ਦੇਖੋ, ਬਿਲਕੁਲ ਮਰਸੀਡੀਜ਼ ਦੇ ਜੋ ਵਿੱਚ ਜਿਹੜੇ ਆਪਸ਼ਨ ਹੁੰਦੇ ਸਾਰੇ ਇਸ ਗੱਡੀ 'ਚ ਲੱਗੇ ਨੇ, ਔਰ ਪੰਜ ਗੇਅਰ ਜਿਹੜੇ ਹੈਗੇ ਨੇ ਇਸ ਗੱਡੀ ਦੇ ਸੀਗੇ। ਔਰ ਬੇਸ਼ੱਕ ਖੂਬਸੂਰਤ ਗੱਡੀ ਜਿਹੜੀ ਹੈਗੀ ਆ ਇਹ ਦੇਖਣ ਨੂੰ ਮਿਲ ਰਹੀ ਹੈਗੀ। ਕੀ ਹਿਸਾਬ ਕਿਤਾਬ ਇਹਦਾ ਇੰਜਨ ਦਾ, ਉਹ ਵੀ ਦੱਸਿਓ ਮਾੜਾ ਜਿਹਾ।
ਇੰਜਣ ਇਹਦਾ ਇੱਕ ਵਾਰੀ ਹੋਇਆ, ਬਾਕੀ ਉਹ ਕੰਪਨੀ ਦਾ ਇੰਜਣ ਹੀ ਆ।
ਹੂੰ।
ਇੱਕ ਵਾਰੀ ਕਰਾਇਆ ਸਿਰਫ ਆਪਾਂ, ਮੁੜ ਕੇ ਨਹੀਂ ਕਰਾਇਆ। ਮੁੜ ਕੇ ਤੇਲ ਪਾਣੀ ਇਹਦਾ ਟਾਈਮ ਨਾਲ ਬਦਲੀ ਕਰੀਦਾ, ਗਰੀਸਾਂ ਗਰੂਸਾਂ ਇਹ ਕੰਮ ਹੀ ਕਰਾ ਲਈਦਾ ਛੇ ਕੁ ਮਹੀਨੇ, ਫਿਰ ਐਨ ਸਹੀ ਚੱਲ ਜਾਂਦੀ ਆ।
ਬਾਕੀ ਗੱਡੀਆਂ ਨਾਲੋਂ ਵੀ ਐਵਰੇਜ ਦਾ ਫਰਕ ਆ ਥੋੜਾ ਇਹਦਾ?
ਇਹਦਾ ਬਹੁਤ ਫਰਕ ਹੈ ਜੀ, ਇਹ ਛੇ ਕਿਲੋਮੀਟਰ ਕੱਢਦੀ ਆ,
ਹੂੰ। ਅੱਛਾ, ਤੇ ਅੱਜ ਕੱਲ੍ਹ ਜਿਹੜੀਆਂ ਨਵੀਆਂ ਗੱਡੀਆਂ ਆਉਂਦੀਆਂ ਉਹ ਕਿੰਨਾ ਕੱਢ
ਉਹ ਢਾਈ ਢਾਈ ਤਿੰਨ ਢਾਈ ਤਿੰਨ ਢਾਈ ਤਿੰਨ ਦੀ ਐਵਰੇਜ ਕੱਢਦੀ ਆ।
ਉਹ ਅੱਗੇ ਮੋੜ ਤੇ ਇਹ ਹੁਣ ਜਿਸ ਤਰੀਕੇ ਦੇ ਨਾਲ ਤੁਸੀਂ ਵੀ ਲੰਮੇ ਸਮੇਂ ਤੋਂ ਚਲਾਉਂਦੇ ਆ, ਤੇ ਗੱਡੀ ਚਲਾਈ 'ਚ ਕਿੱਦਾਂ ਦੀ ਤੁਹਾਨੂੰ ਲੱਗਦੀ ਆ?
ਹਾਂਜੀ, ਚਲਾਈ ਤਾਂ ਮੈਨੂੰ ਤਾਂ ਬਹੁਤ ਵਧੀਆ ਲੱਗਦੀ, ਐਨ ਕੋਈ ਚ ਡਰ ਨਹੀਂ, ਕੋਈ ਡੁੱਕਾ ਨਹੀਂ।
ਹੂੰ।
ਉਹ ਗੱਡੀ ਜਦੋਂ ਟੱਕਰ ਮਾਰਦੀ ਆ, ਸਾਹਮਣੇ ਡਰਾਈਵਰ ਖਤਮ।
ਤੇ ਇਹਦਾ ਜਿਹੜਾ ਹੁਣ ਦੇਖਿਆ ਜਾਵੇ ਤਾਂ ਇਹ ਚਲਾਈ 'ਚ ਵੀ ਸਾਨੂੰ ਵੀ ਵਧੀਆ ਲੱਗ ਰਹੀ ਹੈ, ਤੇ ਜਿਸ ਤਰੀਕੇ ਨਾਲ ਤੁਸੀਂ ਕਿਤੇ ਪੰਜਾਬ ਤੋਂ ਬਾਹਰ ਲੈ ਕੇ ਜਾਂਦੇ ਹੋ ਜਾਂ ਗੱਡੀ, ਉਹ ਉਦੋਂ ਵੀ ਇਸ ਤਰੀਕੇ ਨਾਲ ਰਹਿੰਦੀ ਹੈ ਜਾਂ ਕੋਈ ਪ੍ਰੋਬਲਮ ਰਸਤੇ 'ਚ ਆਉਂਦੀ ਇਹਨੂੰ?
ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ, ਕੰਮ ਮੈਂ ਸਾਰਾ ਜਾਣਦਾ ਇਹਦਾ, ਕੋਈ ਪ੍ਰੋਬਲਮ ਆਉਣ ਦਿੰਦੇ ਹੀ ਨਹੀਂ।
ਠੀਕ ਹੈ।
ਟੂਲ ਆਪਣੇ ਕੋਲ ਹੁੰਦਾ, ਬਾਈ ਚਾਂਸ ਕੋਈ ਪ੍ਰੋਬਲਮ ਆਈ, ਆਪ ਖੋਲ ਕੇ ਆਪ ਹੀ ਸੈੱਟ ਕਰ ਲਈਦੀ ਆ।
ਠੀਕ। ਜਿੱਦਾਂ ਇਹਨਾਂ ਨੇ ਦੱਸਿਆ ਕਿ ਵੱਡੀਆਂ ਜਿਹੜੀਆਂ ਹੈਗੀਆਂ ਕਿਤੇ ਨਾ ਕਿਤੇ ਦੁਰਘਟਨਾ ਵੀ ਹੋ ਜਾਂਦੀਆਂ ਹੈਗੀਆਂ, ਕਿਉਂਕਿ ਜਿਹੜੇ ਪਾਵਰ ਸਟੀਅਰਿੰਗ ਆ ਕਿਤੇ ਕੋ ਓਵਰ ਸਪੀਡ ਜਿਹੜੀ ਹੁੰਦੀ ਹੈ ਤਾਂ ਕੰਟਰੋਲ ਨਹੀਂ ਹੁੰਦੇ। ਇਹ ਗੱਡੀਆਂ ਜਿਹੜੀਆਂ ਸੀਆਂ, ਇਹਨਾਂ ਨੇ ਦੱਸਿਆ ਕਿ ਇਹ ਬਿਲਕੁਲ ਕੰਟਰੋਲ ਹੋ ਜਾਂਦੀਆਂ ਔਰ ਕੋਈ ਵੱਡੀ ਅਣਸੁਖਾਵੀ ਘਟਨਾ ਇਹਨਾਂ ਨਾਲ ਨਹੀਂ ਵਾਪਰਦੀ। ਪਰ ਅਸੀਂ ਇਸ ਗੱਡੀ ਦੇ ਵਿੱਚ ਹੀ ਜੋ ਇੱਕ ਥੋੜਾ ਘੁੰਮ ਕੇ ਵੀ ਦੇਖਿਆ ਤਾਂ ਬਹੁਤ ਲਾਜਵਾਬ ਲੱਗੀ ਸਾਨੂੰ। ਤਾਂ ਆਸ ਕਰਦੇ ਹਾਂ ਕਿ ਤੁਹਾਨੂੰ ਇਹ ਸਾਡੀ ਨਿਊਜ਼ ਬਹੁਤ ਵਧੀਆ ਲੱਗੀ ਹੋਵੇਗੀ। ਹੁਸਨ ਲਾਲ, PTC News, ਜਲੰਧਰ।